ਅੱਛਾ ਅੱਛਾ ਇਹ
ਭੱਜਿਆ ਭੱਜਿਆ ਜਾਂਦਾ ਸੀ, ਫਿਰ ਅਸੀਂ ਪਿੱਛੇ ਡਾਂਗ ਮਾਰ ਕੇ ਖੋਹ ਲਈ ਫਿਰ।
ਅੱਛਾ ਇਹ ਜੈਕਟ ਪ- ਹਰਿਆਣਾ ਪੁਲਿਸ ਦੀ ਖੋਹ ਕੇ ਲੈਂਦੀ ਤੁਸੀਂ?
ਹਾਂਜੀ।
ਠੀਕ ਹੈ।
ਆਹ ਦੇਖੋ, ਸਾਡੇ ਇਦਾਂ ਦੇ ਗੋਲੇ ਆ ਰਹੇ ਸਾਡੇ ਤੇ।
ਆ ਤੁਸੀਂ ਦੇਖ ਸਕਦੇ ਹੋ ਜਿਹੜੇ ਗੋਲੇ ਇਹਨਾਂ ਦੇ ਵੱਲ ਛੱਡੇ ਜਾ ਰਹੇ ਨੇ। ਇਹ ਗੋਲੇ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗੇ ਥੋੜਾ ਜ਼ੂਮ ਇਨ ਕਰਕੇ ਦਿਖਾਈ ਜਾਵੇ ਫੋਨ ਦੇ ਵਿੱਚ ਜਿਹੜੀ ਇਹ ਫੋਟੋ ਹੈ।
ਛੋਟੇ ਛੋਟੇ ਪਤਾ ਨਹੀਂ ਕੀ ਮਾਰ ਰਹੇ, ਛੋਟੇ ਛੋਟੇ ਸ਼ਰਲੇ ਨੇ ਜੀ ਉਹ। ਉਹ ਬੰਦਿਆਂ ਦੇ ਪੂਰੇ ਐਨ ਸਰੀਰ ਛਣਨੀ ਕਰਤੇ ਉਹਨਾਂ ਨੇ, ਕਢਾਏ ਸੀਗੇ ਮੁੰਡਿਆਂ ਤੋਂ। ਆਹ ਹੈਗੇ ਨੇ ਮੇਰੇ ਕੋਲ ਮਾੜੇ ਮੋਟੇ, ਐਨ ਪੂਰਾ ਮੁੰਡੇ ਦੇ ਐਨ ਸਰੀਰ ਦੇ ਵਿੱਚ ਖੁੱਭ ਜਾਂਦੇ ਨੇ। ਬਹੁਤ ਔਖਾ ਹੁੰਦਾ ਤਾਂ ਵੱਡਾ ਪੀੜ ਮੰਨਦੇ ਨੇ, ਪਰ ਆਪਦੇ ਹੱਕਾਂ ਖਾਤਰ ਤੁਰੇ ਨੇ, ਪਰ ਕੋਈ ਨਹੀਂ, ਫਿਰ ਵੀ ਪਹੁੰਚਣਗੇ ਕਿਤੇ ਨਾ ਕਿਤੇ। ਜੇ ਬੇਸੀਟਾਂ ਨਿਕਲਦੀਆਂ ਫਿਰ ਤਾਂ ਦਿੱਲੀ ਦਾ ਪਹਿਲਾਂ ਵਾਲਾ ਪ੍ਰੋਗਰਾਮ ਉਹ ਵੀ ਜਾਰੀ ਰਹੇਗਾ ਅਤੇ ਅਸੀਂ ਫਿਰ ਦਿੱਲੀ ਪੂਰਾ ਕਾਬੂ ਰਹੇਗਾ, ਦਿੱਲੀ ਪੂਰੇ ਜਾਵਾਂਗੇ।
ਜਦੋਂ ਆਰਡਰ ਆ ਗਿਆ, ਕਾਲ ਆ ਗਈ, ਕੀ ਰਣਨੀਤੀ ਰਹੂਗੀ?
ਫਿਰ ਅਸੀਂ ਅੱਗੇ ਜ਼ਰੂਰ ਜਾਵਾਂਗੇ, ਜਿਵੇਂ ਮਰਜ਼ੀ ਜਾਣਾ ਪਵੇ। ਅੱਛਾ, ਅੱਥਰੂ ਗੈਸ ਦੇ ਗੋਲੇ ਗਿਰਦੇ ਨੇ, ਤਾਂ ਕਰਕੇ ਫਿਰ ਆਪਾਂ ਨੂੰ ਉਹ ਰੁਕਣਾ ਪੈ ਰਿਹਾ ਮਾੜਾ ਮੋਟਾ। ਜਾਂ ਲਗਾਤਾਰ ਸਾਰੇ ਜਣੇ ਚੜ੍ਹ ਗਏ ਫਿਰ ਤਾਂ ਆਪਾਂ ਨੂੰ ਗਾਹਾਂ ਜਾਣਾ ਹੀ ਪੈਣਾ, ਫਿਰ ਰੋਕਿਆ ਨਹੀਂ ਰੁਕਣੇ।
ਆ ਵੀਰੇ, ਜਿਹੜੀ ਜੈਕਟ ਪਈ ਆ, ਇਹਦੇ ਬਾਰੇ ਜਰਾ ਦੱਸੋ, ਇਹ ਸੇਫਟੀ ਜੈਕਟ ਹੈ ਜਿਹੜੀ ਤੁਹਾਡੀ?
ਇਹ ਕੱਲ੍ਹ ਖੋਲੀ ਸੀਗੀ ਅਸੀਂ, ਜਦ ਪਰਲੇ ਪਾਸੇ ਟੱਪ ਗਏ ਸੀਗੇ ਬੈਰੀਕੇਡਾਂ ਦੀ, ਕੱਲ੍ਹ ਖੋਲ੍ਹ ਲਿਆਂਦੀ ਸੀ ਫਿਰ ਉਹਨਾਂ ਦੀ।
ਅੱਛਾ ਅੱਛਾ ਇਹ
ਭੱਜਿਆ ਭੱਜਿਆ ਜਾਂਦਾ ਸੀ, ਫਿਰ ਅਸੀਂ ਪਿੱਛੇ ਡਾਂਗ ਮਾਰ ਕੇ ਖੋਹ ਲਈ ਫਿਰ।
ਅੱਛਾ ਇਹ ਜੈਕਟ ਪ- ਹਰਿਆਣਾ ਪੁਲਿਸ ਦੀ ਖੋਹ ਕੇ ਲੈਂਦੀ ਤੁਸੀਂ?
ਹਾਂਜੀ।
ਠੀਕ ਹੈ। ਤੇ ਮਤਲਬ ਜਦੋਂ ਤੁਹਾਡੇ ਪਰ ਹਮਲਾ ਕੀਤਾ ਗਿਆ ਤੇ ਫਿਰ ਤੁਸੀਂ ਵੀ ਉਹਨਾਂ ਦੀ ਜੈਕਟ ਹੈ ਜਿਹੜੀ ਖੋਹ ਲਈ?
ਜਾਂ ਅਸੀਂ ਬਰਾਬਰ ਕਾਰ ਬਰਾਬਰ ਕਾਰਵਾਈ ਕੀਤੀ ਅਸੀਂ, ਫਿਰ ਪੂਰਾ ਆਪਦਾ ਵੀ ਪੂਰਾ ਫਿਰ ਦਿੱਤਾ ਉਹਨਾਂ ਨੂੰ।
ਇਦਾਂ ਦੇ ਗੋਲੇ ਆ ਰਹੇ ਸਾਡੇ ਤੇ। ਆਹ ਦੇਖੋ, ਸਾਡੇ ਇਦਾਂ ਦੇ ਗੋਲੇ ਆ ਰਹੇ ਸਾਡੇ ਤੇ।
ਆ ਤੁਸੀਂ ਦੇਖ ਸਕਦੇ ਹੋ ਜਿਹੜੇ ਗੋਲੇ ਇਹਨਾਂ ਦੇ ਵੱਲ ਛੱਡੇ ਜਾ ਰਹੇ ਨੇ। ਇਹ ਗੋਲੇ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗੇ ਥੋੜਾ ਜ਼ੂਮ ਇਨ ਕਰਕੇ ਦਿਖਾਈ ਜਾਵੇ ਫੋਨ ਦੇ ਵਿੱਚ ਜਿਹੜੀ ਇਹ ਫੋਟੋ ਹੈ। ਆ ਇਹਨਾਂ ਨੇ ਖਿੱਚ ਕੇ ਰੱਖੀ ਹੋਈ ਹੈ ਕਿ ਜਿਹੜੇ ਆ ਮੈਂ ਤੁਹਾਨੂੰ ਦੱਸਦੀ ਹਾਂ ਪੜ੍ਹ ਕੇ, ਮਿਰਚ ਹੱਥ ਗੋਲਾ, chilli grenade, tear smoke, anti riot.
ਇੱਕ ਛੋੜ ਰਹੀ ਹੈ ਇਹਨਾਂ ਦੇ ਛੋਟੇ ਛੋਟੇ ਸ਼ਰਲੇ, ਛੋਟੇ ਛੋਟੇ ਪਤਾ ਨਹੀਂ ਕੀ ਮਾਰ ਰਹੇ, ਛੋਟੇ ਛੋਟੇ ਸ਼ਰਲੇ ਨੇ ਜੀ ਉਹ।
ਦੇਖ ਸਕਦੇ ਹੋ ਤੁਸੀਂ, ਆਹ ਗੋਲੇ ਇਹਨਾਂ ਵੱਲ ਦਾਗੇ ਜਾ ਰਹੇ ਨੇ।
ਉਹ ਬੰਦਿਆਂ ਦੇ ਪੂਰੇ ਐਨ ਸਰੀਰ ਛਣਨੀ ਕਰਤੇ ਉਹਨਾਂ ਨੇ, ਕਢਾਏ ਸੀਗੇ ਮੁੰਡਿਆਂ ਤੋਂ। ਆਹ ਹੈਗੇ ਨੇ ਮੇਰੇ ਕੋਲ ਮਾੜੇ ਮੋਟੇ, ਐਨ ਪੂਰਾ ਮੁੰਡੇ ਦੇ ਐਨ ਸਰੀਰ ਦੇ ਵਿੱਚ ਖੁੱਭ ਜਾਂਦੇ ਨੇ। ਬਹੁਤ ਔਖਾ ਹੁੰਦਾ ਤਾਂ ਵੱਡਾ ਪੀੜ ਮੰਨਦੇ ਨੇ, ਪਰ ਆਪਦੇ ਹੱਕਾਂ ਖਾਤਰ ਤੁਰੇ ਨੇ, ਪਰ ਕੋਈ ਨਹੀਂ, ਫਿਰ ਵੀ ਪਹੁੰਚਣਗੇ ਕਿਤੇ ਨਾ ਕਿਤੇ। ਆਹ ਦੇਖੋ ਜੀ, ਛੋਟੀ ਛੋਟੀਆਂ ਹੈਗੀਆਂ ਗੋਲੀਆਂ ਜੀ, ਸਰੀਰ ਦੇ ਵਿੱਚ ਵੜ ਜਾਂਦੀਆਂ।
ਇਹ ਕਿਤੇ ਅੱਗ ਅੱਖ ਦੇ ਵਿੱਚ ਵੱਜ ਜੇ ਤਾਂ ਪੂਰੀ ਤਰ੍ਹਾਂ ਅੱਖ ਜਿਹੜੀ ਅੰਨਾ ਵੀ ਹੋ ਸਕਦਾ।
ਇੱਕ ਬੰਦੇ ਦੀ ਹੈਗੀ ਆ, ਇੱਕ ਬੰਦੇ ਦੇ ਹੈਗੀ ਆ, ਅੱਖ ਉਹਦੇ ਪੂਰੀ ਐਨ ਖੂਨ ਭਰ ਗਿਆ ਉਹਦੀ ਅੱਖ ਦੇ ਵਿੱਚ। ਇਹ ਲੋਹੇ ਦੀਆਂ ਨੇ, ਇਹ ਪਲਾਸਟਿਕ ਦੀਆਂ ਨਹੀਂ ਹੈਗੀਆਂ ਨਾਲੇ ਜੀ। ਇੱਕ ਹੋਰ ਪਲਾਸਟਿਕ ਰਬੜਾਂ ਹੀ ਮਾਰਦੇ ਨੇ,
ਅੱਛਾ, ਇਹ ਜ਼ਖਮੀ ਕਰ ਹਾਂ, ਇਹ ਮਤਲਬ ਕਿਤੇ ਵੱਜਦੀ ਹੈ ਬੰਦੇ ਨੂੰ ਜ਼ਖਮੀ ਕਰ।
ਜ਼ਖਮੀ ਪੂਰਾ ਕਰਦੀ, ਮਾਸ ਦੇ ਵਿੱਚ ਵੜ ਗਏ ਫਿਰ ਤਾਂ ਉਹਨੂੰ ਕਢਾਉਣਾ ਔਖਾ, ਚੀਰ ਲਾ ਕੇ ਫੇਰ ਕੱਢਣਾ ਪੈਂਦਾ ਜੀ ਉਹਨੂੰ।
ਤੇ ਹੁਣ ਕੀ ਰਣਨੀਤੀ ਅੱਗੇ ਦੀ, ਜਦੋਂ ਤੱਕ ਕੋਈ ਕਿਸਾਨ ਆਗੂਆਂ ਦੀ ਜਦੋਂ ਕਾਲ ਆਵੇਗੀ ਤਾਂ ਫਿਰ ਦਿੱਲੀ ਵੱਲੋਂ ਕੂਚ ਕਰੋਗੇ?
ਰਨ ਆਗੂਆਂ ਦੇ ਹਿਸਾਬ ਨਾਲ ਚੱਲਣਾ ਜੀ, ਆਗੂਆਂ ਦੇ ਹਿਸਾਬ ਨਾਲ ਆਰਡਰ ਦੇ ਉੱਤੇ ਆਏ ਆ। ਆਰਡਰ ਆਗੂਆਂ ਨੇ ਆਰਡਰ ਕਰਨਾ, ਸਾਡਿਆਂ ਨੇ ਮੁੰਡਿਆਂ ਨੇ ਚੜ੍ਹ ਜਾਣਾ। ਨੌਜਵਾਨੀ ਤਾਂ ਪਹਿਲਾਂ ਹੀ ਕਾਹਲੀ ਹੈ ਦਿੱਲੀ ਜਾਣ ਨੂੰ। ਸਾਡੇ ਨਾਲ ਬਥੇਰੇ ਧੱਕੇ ਹੋ ਰਹੇ ਨੇ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ।
ਅੱਜ ਸਵੇਰੇ
ਐਮ ਐਸ ਪੀ ਦਿੰਦੇ ਨਹੀਂ ਸਾਨੂੰ, ਲਾਰੇ ਲਾਈ ਜਾਂਦੇ ਨੇ।
ਤੇ ਅੱਜ ਇੱਕ ਸੁ- ਗੱਲ ਸੁਣਨ ਚ ਹੋ ਰਹੀ ਕਿ ਜਦੋਂ ਸਵੇਰੇ ਸਾਰੇ ਹੀ ਸੁੱਤੇ ਉੱਠੇ ਸੀ, ਉਸ ਟਾਈਮ ਸਵੇਰੇ ਸਾਜਰੇ ਹੀ ਇੱਧਰ ਨੂੰ ਗੋਲੇ ਦਾਗ ਦਿੱਤੇ ਗਏ ਇਹਨਾਂ ਨੇ ਵੱਲੋਂ, ਇਹ ਗੱਲ ਸੱਚੀ ਹੈ ਜੀ?
ਅੱਜ ਵੀ ਆ ਰਹੇ ਸੀਗੇ ਸਟੇਜ, ਅੱਜ ਜਦ ਸਟੇਜ ਚੱਲ ਰਹੀ ਸੀ ਨਾ, ਸਟੇਜ ਦੇਖੋ ਉਹ ਕਿੰਨੀ ਪਿੱਛੇ ਜਾ ਕੇ ਆਪਦੇ ਡਰੋਨ ਰਾਹੀਂ ਪਿੱਛੇ ਲੈ ਕੇ ਆਪਦੇ ਉਹ ਸਿੱਟਦੇ ਨੇ। ਤੁਸੀਂ ਸਾਡੇ ਆਗੂਆਂ ਨਾਲ ਪੰਗੇ ਲੈ ਰਹੇ ਹੋ। ਸਾਡੇ ਮੁੰਡਿਆਂ ਨੇ ਫਿਰ ਆਪਦੇ ਪਤੰਗਾਂ ਨਾਲ ਨਾ ਡੋਰਾ ਲਾ ਕੇ ਫਿਰ ਉਹ ਡਰੋਨ ਸਿੱਟ ਲਿਆ ਖੇਤਾਂ ਦੇ ਵਿੱਚ ਨੂੰ। ਐ ਹੌਸਲੇ ਪੂਰੇ ਬੁਲੰਦ ਨੇ ਸਾਡੇ, ਸਬਰ ਨੂੰ ਨਾ ਪਰਖੋ ਤੁਸੀਂ।
ਨਾਲੇ ਕਹਿੰਦੇ ਨਦੀ ਦੇ ਵਿੱਚ ਸੁੱਟਿਆ ਡਰੋਨ, ਨਾਲੇ ਕਹਿ ਰਹੇ ਅੱਗੇ ਪਿੱਛੇ ਕਹਿੰਦੇ ਕਹਿੰਦੇ ਨਦੀ ਦੇ ਵਿੱਚ ਸੁੱਟਿਆ ਡਰੋਨ।
ਨਦੀ ਦੇ ਵਿੱਚ
ਡਰੋਨ ਡੋਰ ਪੈ ਗਈ ਉਹਨੂੰ, ਤਾਂ ਕਰਕੇ ਫਿਰ ਉਹਦੇ ਫਰ ਜਿਹਾ ਟੁੱਟ ਗਿਆ, ਬੀਗਾ ਜਿਹਾ ਉਹਦਾ ਕਾਬੂ ਆਇਆ ਨਹੀਂ, ਨਦੀ ਦੇ ਵਿੱਚ ਡਿੱਗ ਗਿਆ ਜੀ ਫਿਰ ਉਹ।
ਪਤੰਗ ਮਾਰਿਆ ਉਹਦੇ ਚ ਤਾਂ ਡੰਡੀ ਡਿੱਗ ਗਏ ਜੀ ਉਹ।
ਹੋਰ ਜਿਹੜੇ ਪੰਜਾਬ ਦੇ ਨੌਜਵਾਨ ਹਜੇ ਤੱਕ ਵੀ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਈ ਜਿਨ੍ਹਾਂ ਨੇ ਨਿਕਲਣਾ ਸੀ ਉਹਨਾਂ ਜ਼ਮੀਰ ਨੂੰ ਆਪਦੀ ਜ਼ਮੀਰ ਸਮੇਤ ਨਿਕਲ ਆਏ। ਜਿਹੜੇ ਘਰੇ ਬੈਠੇ ਉਹਨਾਂ ਸਾਨੂੰ ਵਾਸਤੇ ਕੋਈ ਸੰਦੇਸ਼ ਨਹੀਂ ਹੈਗਾ। ਜਿਨ੍ਹਾਂ ਨੇ ਆਪ ਮੁਹਾਰੇ ਆਉਣਾ ਆਏ ਨੇ ਬਥੇਰੇ, ਜਿਹੜੇ ਆਲੇ ਦੁਆਲੇ ਮੋਟਰਸਾਈਕਲ ਮੋਟੇ ਮੋਟੇ ਮੋਟਰਸਾਈਕਲਾਂ ਤੇ ਆ ਗਏ। ਐਨ ਪੂਰਾ ਜਜ਼ਬਾ ਉਹਨਾਂ 'ਚ, ਆਪਦੇ ਜਾਵਾਂਗੇ ਅਸੀਂ, ਘਰ ਦੇ ਬੈਠੇ ਕੋਈ ਜਵਾਬ ਨਹੀਂ ਦੇ ਸਕਦੇ ਅਸੀਂ ਉਹਨਾਂ ਨੂੰ।
ਕਿਸੇ ਗੱਲ ਦਾ ਡਰ ਭੈ ਨਹੀਂ, ਜੇ ਕੋਈ ਨੁਕਸਾਨ ਹੋ ਗਿਆ ਕੱਲ੍ਹ ਨੂੰ ਤੁਸੀਂ ਵਿਆਹ ਵੀ ਕਰਾਉਣਾ, ਅੱਗੇ ਵੀ ਵਧਣਾ, ਸਾਰਾ ਕੁਝ ਦੇਖਣਾ।
ਸਾਰਾ ਕੁਝ ਕਰਨਾ, ਜ਼ਿੰਦਗੀ ਚੱਲਣੀ ਆ, ਫੇਰ ਵੀ ਕਿਆ ਹੋਇਆ ਜੇ ਕੇਸਾਂ ਸਮੇਤ ਚੱਲ ਜਾਂਗੇ। ਆਪਦੀ ਫਸਲਾਂ ਖਾਤਰ ਆਏ ਆ ਮਸਲਾ ਆਪਦੇ, ਜੇ ਸਾਡੀ ਫਸਲਾਂ ਹੀ ਨਹੀਂ ਰਹਿਣਗੀਆਂ, ਸਾਡਾ ਫਸਲਾਂ ਦਾ ਮੁੱਲ ਹੀ ਨਹੀਂ ਪੈਂਦਾ, ਕਿਸਾਨ ਨਹੀਂ ਰਹੂਗਾ, ਫਿਰ ਅਸੀਂ ਘਰ ਦੇ ਘਰ ਦੇ ਵਿੱਚ ਰਹਿ ਕੇ ਕੀ ਕਰਨਾ?